ਜ਼ਰੂਰੀ ਬੇਨਤੀ, ਆਪ ਸਮੂਹ ਸੰਗਤ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਸਤਿਗੁਰਾਂ ਦੇ ਪਾਵਨ ਪਵਿੱਤਰ ਸਥਾਨ ਤੇ ਗੁਰੂ ਕੇ ਲੰਗਰ ਦੀ ਸੇਵਾ ਚੱਲ ਰਹੀ ਹੈ। ਆਉਣ ਵਾਲੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਭਾਈ ਲੈਂਟਰ ਦੀ ਸੇਵਾ ਹੋਣੀ ਹੈ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਆਪਣੇ ਧਨ ਰਾਹੀਂ ਸੇਵਾ ਨਹੀਂ ਕੀਤੀ, ਉਹ ਕਿਰਪਾ ਕਰਕੇ ਭਾਈ ਜਥਾ ਯੋਗ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਧਨ ਦੀ ਸੇਵਾ ਕਰਕੇ ਗੁਰੂ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ, ਕਿਉਂਕਿ ਕਾਰਜ ਸੰਗਤਾਂ ਦਾ ਤੇ ਭਾਈ ਸੰਗਤਾਂ ਵਾਸਤੇ ਹੀ ਇਹ ਸਾਰੀ ਸੁੱਖ ਸਹੂਲਤ ਆ। ਤੇ ਆਪਾਂ ਰਲ ਮਿਲ ਕੇ ਜਿੰਨੇ ਜੋਗੇ ਆ ਤਿਲ ਫੁੱਲ ਜ਼ਰੂਰ ਗੁਰੂ ਚਰਨਾਂ ਵਿੱਚ ਆਪੋ ਆਪਣਾ ਭੇਟ ਕਰੀਏ। ਦਿੱਤਾ ਹੋਇਆ ਸਾਰਾ ਕੁਝ ਉਹਦਾ ਹੀ ਆ, ਕਿਉਂਕਿ ਤੇਰੋ ਕੀ ਆ ਤੁਝੈ ਕਿਆ ਅਰਪਉ, ਦਿੱਤਾ ਤੇ ਤੂੰ ਹੀ ਆ ਸਾਰਾ ਕੁਝ, ਤੈਨੂੰ ਕੀ ਅਰਪਣ ਕਰੀਏ। ਪਰ ਫਿਰ ਵੀ ਉਹਨੇ ਸਾਨੂੰ ਸੁਭਾਗਾ ਸਮਾਂ ਦਿੱਤਾ। ਗੁਰਮੁਖੋ, ਬਾਣੀ ਦੇ ਅੰਦਰ ਦਾਤਾਰ ਜੀਆਂ ਨੇ ਫਰਮਾਨ ਕੀਤਾ, ਇੱਕ ਤਿਲ ਨਹੀਂ ਭੰਨੈ ਘਾਲੇ। ਪ੍ਰਮਾਤਮਾ ਕਿਸੇ ਦੀ ਤਿਲ ਜਿੰਨੀ ਵੀ ਕੀਤੀ ਹੋਈ ਸੇਵਾ ਬੇਅਰਥ ਨਹੀਂ ਜਾਣ ਦਿੰਦੇ। ਇਸ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਨੇ ਸਾਨੂੰ ਜੁਗਤ ਦਿੱਤੀ ਆ। ਕਿਰਤ ਕਰੋ ਤੇ ਕਿਰਤ ਦੇ ਵਿੱਚੋਂ ਫਿਰ ਭਾਈ ਵੰਡ ਛਕੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ। ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀ ਉਹਨਾਂ ਦਾ ਧੰਨਵਾਦ। ਜਿਹੜੀਆਂ ਸੰਗਤਾਂ ਜੇ ਰਹਿੰਦੀਆਂ ਉਹ ਭਾਈ ਪੰਜਾਂ ਦਸਾਂ ਦਿਨਾਂ ਦੇ ਵਿੱਚ ਆਪੋ ਆਪਣੀਆਂ ਸੇਵਾਵਾਂ ਗੁਰੂ ਚਰਨਾਂ ਵਿੱਚ ਜ਼ਰੂਰ ਭੇਟ ਕਰੋ। ਇਹ ਬੇਨਤੀ ਸਮੂਹ ਸੰਗਤ ਨੇ ਪ੍ਰਵਾਨ ਕਰਨੀ। ਆਓ ਆਨੰਦ ਸਾਹਿਬ ਦੀ।